ਸਾਡੇ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਤਿੰਨ ਤਿੰਨ ਐਮਐਲਏ, ਜਿਹੜੇ ਸਾਬਕਾ ਐਮਐਲਏ ਵੀ ਹੈ, ਮੌਜੂਦਾ ਐਮਐਲਏ ਵੀ ਹੈ, ਉਹਨਾਂ ਦੀ ਰਿਹਾਇਸ਼ ਇੱਥੇ ਹੈ। ਦੇਖੋ, ਰਿਹਾਇਸ਼ ਹੋਣ ਕਰਕੇ ਵੀ ਸਾਡੀ ਆਮ ਜਨਤਾ ਨੂੰ ਭੀਖ ਮੰਗਣ ਤੱਕ ਉਤਰਨਾ ਪੈ ਗਿਆ ਹੈ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ, ਜਦ ਦੀ ਬਣੀ ਆ, ਇਹਨਾਂ ਨੇ ਕੋਈ ਡਿਵੈਲਪਮੈਂਟ ਪੰਜਾਬ 'ਚ ਨਹੀਂ ਕਰਾਈ, ਇੱਥੇ ਨਹੀਂ ਕਰਾਈ। ਇਸ ਕਰਕੇ ਅਸੀਂ ਅੱਜ ਇਲਾਕੇ ਵਾਲਿਆਂ ਨੇ ਦੁਖੀ ਹੋ ਕੇ ਇਹ ਧਰਨਾ ਜਿਹੜਾ ਇੱਥੇ ਲਾਇਆ ਆ।
ਇਹ ਪਿਛਲੇ 10 ਸਾਲ ਤੋਂ ਜਿਨ੍ਹਾਂ ਦਾ ਰਾਜ ਰਿਹਾ, ਉਹ ਅੱਜ ਇਸ ਗੱਲ ਵਾਸਤੇ ਜਿਹੜੇ ਯਤਨ ਉਠਾ ਰਹੇ ਆ। ਜਿਸ ਵੇਲੇ ਉਹਨਾਂ ਦਾ ਰਾਜ ਸੀ 10 ਸਾਲ, ਉਸ ਵੇਲੇ ਉਹਨਾਂ ਨੇ ਕਿਆ ਇਸ ਵਾਸਤੇ ਕੋਸ਼ਿਸ਼ ਕੀਤੀ, ਕਿਆ ਉਦਮ ਕੀਤਾ? ਅੱਜ ਭੀਖ ਮੰਗ ਕੇ ਜਾਂ ਅੱਜ ਧਰਨੇ ਲਾ ਕੇ, ਡਰਾਮਾ ਕਰਕੇ ਲੋਕ ਆਪ ਸਾਰੇ ਕੁਝ ਜਾਣਦੇ ਆ।
ਗੋਲਡੀ ਸਾਹਿਬ ਨੂੰ ਮੈਂ ਸਮਝਦਾ ਇੰਨਾ ਝੂਠ ਅਜੇ ਤੱਕ ਕਿਹਾ ਵੀ ਕਾਂਗਰਸੀ ਮਤਲਬ ਕੈਪਟਨ ਅਮਰਿੰਦਰ ਸਿੰਘ ਹੀ ਝੂਠ ਬੋਲਦਾ, ਤਾਂ ਗੋਲਡੀ ਨੂੰ ਝੂਠ ਬੋਲ ਕੇ ਤਾਂ ਉਹਨਾਂ ਨੂੰ ਵੀ ਮਾਤ ਪਾਤੀ।
ਇਹ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਕੋਈ ਆਮ ਰਸਤਾ ਨਹੀਂ ਹੈ। ਇਹ ਹੈ ਗੜ੍ਹਸ਼ੰਕਰ ਤੋਂ ਨਵਾਂਸ਼ਹਿਰ ਨੂੰ ਜਾਣ ਵਾਲੀ ਮੁੱਖ ਸੜਕ, ਜੋ ਪੰਜਾਬ ਦੇ ਦੋ ਜ਼ਿਲ੍ਹੇ ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਨਾਲ ਨਾਲ ਹਿਮਾਚਲ ਨੂੰ ਵੀ ਜੋੜਦੀ ਹੈ। ਜਿਸ ਦੀ ਸਰਕਾਰ ਦੀ ਅਣਦੇਖੀ ਦੇ ਕਾਰਨ ਲੋਕ ਆਪਣੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਇਸ ਸੜਕ ਦੀ ਖਸਤਾ ਹਾਲ ਹੋਣ ਕਾਰਨ ਜਿੱਥੇ ਸ਼ਹਿਰ ਵਾਸੀਆਂ ਵੱਲੋਂ ਭੀਖ ਵੀ ਮੰਗੀ ਗਈ।
ਸਾਡੇ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਤਿੰਨ ਤਿੰਨ ਐਮਐਲਏ, ਜਿਹੜੇ ਸਾਬਕਾ ਐਮਐਲਏ ਵੀ ਹੈ, ਮੌਜੂਦਾ ਐਮਐਲਏ ਵੀ ਹੈ, ਉਹਨਾਂ ਦੀ ਰਿਹਾਇਸ਼ ਇੱਥੇ ਹੈ। ਦੇਖੋ, ਰਿਹਾਇਸ਼ ਹੋਣ ਕਰਕੇ ਵੀ ਸਾਡੀ ਆਮ ਜਨਤਾ ਨੂੰ ਭੀਖ ਮੰਗਣ ਤੱਕ ਉਤਰਨਾ ਪੈ ਗਿਆ ਹੈ। ਤੇ ਸ਼ਰਮ ਆਉਣੀ ਚਾਹੀਦੀ ਹੈ ਉਹ ਲੀਡਰਾਂ ਨੂੰ ਜਿਹੜੇ ਕਿ ਦਾਅਵੇ ਕਰਦੇ ਵੋਟਾਂ ਵੇਲੇ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਮ ਜਨਤਾ ਨੂੰ ਕਿ ਜਿਹੜੀ ਵੀ ਜਨਤਾ ਹੈ, ਉਹ ਸਾਡਾ ਇਸ ਮੁਹਿੰਮ ਦੇ ਵਿੱਚ ਭੀਖ ਮੰਗਣ 'ਚ ਸਾਥ ਦੇਵੇ, ਸਾਡੇ ਨਾਲ ਆਵੇ। ਇਹੀ ਬੇਨਤੀ ਹੈ ਕਿ ਵੋਟਾਂ ਮੰਗਣ ਵੇਲੇ ਜਿਹੜੇ ਵੀ ਐਮਐਲਏ ਜਾਂ ਕੋਈ ਵੀ ਲੀਡਰ ਆਊਗਾ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ।
ਸਾਬਕਾ ਵਿਧਾਇਕ ਅਕਾਲੀ ਦਲ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਨਾਲ ਲੈ ਕੇ ਧਰਨੇ ਤੇ ਬੈਠ ਗਏ ਅਤੇ ਪੰਜਾਬ ਦੀ ਕਾਂਗਰਸ ਸਰਕਾਰ ਦੀਆਂ ਨਾਕਾਮੀਆਂ ਨੂੰ ਗਿਣਾਉਣ ਵਿੱਚ ਲੱਗ ਪਏ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ, ਜਦ ਦੀ ਬਣੀ ਆ, ਇਹਨਾਂ ਨੇ ਕੋਈ ਡਿਵੈਲਪਮੈਂਟ ਪੰਜਾਬ 'ਚ ਨਹੀਂ ਕਰਾਈ, ਇੱਥੇ ਨਹੀਂ ਕਰਾਈ। ਇਸ ਕਰਕੇ ਅਸੀਂ ਅੱਜ ਇਲਾਕੇ ਵਾਲਿਆਂ ਨੇ ਦੁਖੀ ਹੋ ਕੇ ਇਹ ਧਰਨਾ ਜਿਹੜਾ ਇੱਥੇ ਲਾਇਆ ਆ ਕਿ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਧਰਨਾ ਦਿੱਤਾ ਆ ਕਿ ਜਲਦੀ ਤੋਂ ਜਲਦੀ ਇਹ ਸੜਕ ਜਿਹੜੀ ਰਿਪੇਅਰ ਕੀਤੀ ਜਾਵੇ। ਤੇ ਹੁਣ ਮਹਿਕਮੇ ਦੇ ਅਫਸਰ ਆਏ ਆ ਤੇ ਉਹ ਆਖ ਰਹੇ ਆ ਕਿ ਅਸੀਂ ਇਹਨੂੰ ਥੋੜ੍ਹਾ ਬਹੁਤਾ ਪੈਚ ਵਰਕ ਕਰ ਦਿੰਦੇ ਆ। ਪੈਚ ਵਰਕ ਕਰ ਦੇਣਾ ਮਿੱਟੀ ਨਾਲ। ਤੁਸੀਂ ਦੱਸੋ, ਮਿੱਟੀ ਨਾਲ ਹੀ ਪੈਚ ਵਰਕ ਰੱਖਦੇ ਆ? ਇੱਕ ਸ਼ਰਾਡਾ ਬਹਿ ਗਿਆ, ਫਿਰ ਖੱਡੇ ਬੜੇ ਬੜੇ ਪੈ ਜਾਣੇ ਆ। ਤੇ ਹੁਣ ਇਹ ਕਹਿੰਦੇ ਕਿ 15 ਲੱਖ ਰੁਪਈਆ ਡਿਮਾਂਡ ਕੀਤੀ ਆ ਕਿ ਕੇਸ ਬਣਾ ਕੇ ਇਹ ਆਪਣੇ 315, ਆਪਣੇ 3 ਕਰੋੜ 15 ਲੱਖ ਭੇਜਿਆ, ਡਿਮਾਂਡ ਕੀਤੀ ਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਭੇਜ ਦਿੰਦੇ ਉਦੋਂ ਸੜਕ ਬਣਾ ਦਿੰਦੇ ਆ। ਇਸ ਕਰਕੇ ਅੱਜ ਤੱਕ ਕੈਪਟਨ ਅਮਰਿੰਦਰ ਸਿੰਘ ਨੂੰ ਜਗਾਉਣ ਵਾਸਤੇ ਧਰਨਾ ਦਿੱਤਾ। ਇਸ ਕਰਕੇ ਜੇ ਉਹ ਨਾ ਜਾਗਿਆ ਤੇ ਦੁਬਾਰਾ ਵੱਡੇ ਪੱਧਰ ਤੇ ਸਾਨੂੰ ਇਹ ਧਰਨਾ ਦੇਣਾ ਪੈਣਾ। ਜਿਹੜੀ ਸਾਡੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਸੜਕ ਸੀ, ਸਾਡੇ ਸਮੇਂ ਦੇ ਵਿੱਚ ਸੜਕ ਬਿਲਕੁਲ ਹੀ ਠੀਕ ਸੀ, ਉਦੋਂ ਕੋਈ ਸੜਕ ਨਹੀਂ ਐਡੀ ਖਰਾਬ ਹੋਈ, ਕਿਉਂਕਿ ਅਸੀਂ ਤਾਂ ਇਹਨੂੰ ਨੈਸ਼ਨਲ ਹਾਈਵੇ ਮੰਗਦੇ ਹਾਂ, ਕਿਉਂਕਿ ਸਾਰੇ ਆਪਣੇ ਜ਼ਿਲ੍ਹਾ ਹੁਸ਼ਿਆਰਪੁਰ 'ਚ ਵੀ ਸਾਰੇ ਪੰਜਾਬ ਦੇ ਵਿੱਚ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਆਖਿਆ ਸੀ ਕਿ ਅਸੀਂ ਹਰ ਸ਼ਹਿਰ ਨੂੰ ਚਾਰ ਮਾਰਗਾਂ ਦੇ ਨਾਲ ਜੋੜਾਂਗੇ। ਹਰ ਸ਼ਹਿਰ ਨੂੰ ਚਾਰ ਮਾਰਗਾਂ ਨਾਲ ਜੋੜ ਦਿੱਤਾ, ਹੁਸ਼ਿਆਰਪੁਰ ਨੂੰ ਚਾਰ ਮਾਰਗਾਂ ਨਾਲ ਜੋੜ ਦਿੱਤਾ, ਨਵਾਂ ਸ਼ਹਿਰ ਨੂੰ ਵੀ ਚਾਰ ਮਾਰਗਾਂ ਨਾਲ ਜੋੜ ਦਿੱਤਾ। ਅਸੀਂ ਇਹ ਮੰਗ ਕਰਦੇ ਰਹੇ ਹਾਂ ਕਿ ਜਿਹੜਾ ਬਲਾਚੌਰ ਤੋਂ ਗੜ੍ਹਸ਼ੰਕਰ ਹੁਸ਼ਿਆਰਪੁਰ ਦਸੂਹੇ ਤੱਕ ਜਿਹੜਾ ਚਾਰ ਮਾਰਗਾ ਰੋਡ ਬਣਨਾ ਚਾਹੀਦਾ। ਮੈਂ ਵਿਧਾਨ ਸਭਾ 'ਚ ਵੀ ਇਹ ਕੁਐਸਚਨ ਲਾਉਂਦਾ ਰਿਹਾ ਤੇ ਉੱਥੇ ਜਵਾਬ ਇਹ ਆ ਜਾਂਦਾ ਸੀ, ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਸਮੇਂ ਦੇ ਵਿੱਚ ਇਹ ਸੜਕ ਜਿਹੜੀ ਆ ਰੋਹਨ ਰਾਜਦੀਪ ਨੂੰ ਟੋਲ ਰੋਡ ਬਣਾਤੀ ਆ, ਜਿੰਨਾ ਚਿਰ ਉਹ ਟੋਲ ਖਤਮ ਨਹੀਂ ਹੁੰਦਾ ਉਨਾ ਚਿਰ ਇਹ ਸੜਕ ਚਾਰ ਮਾਰਗਾ ਨਹੀਂ ਬਣ ਸਕਦੀ। ਕਿਸ ਕਰਕੇ ਅਸੀਂ ਫਿਰ ਉਹਨਾਂ ਨੂੰ ਇਹੀ ਆਖਿਆ ਕਿ ਜਿਹੜੀ ਆਹ ਰੋਡ ਹੈਗੀ ਆ, ਜਿਹੜੀ ਖੰਨੇ ਤੋਂ ਰਾਹੋਂ ਗੜ੍ਹਸ਼ੰਕਰ, ਇਹਨੂੰ ਤੁਸੀਂ ਨੈਸ਼ਨਲ ਹਾਈਵੇ ਮਨਜ਼ੂਰ ਕਰਕੇ ਇਹ ਰੋਡ ਬਣਾ ਦਿਓ। ਇਹ ਹੁਣ ਨੈਸ਼ਨਲ ਹਾਈਵੇ ਮਨਜ਼ੂਰ ਹੋ ਗਿਆ। ਇਹ ਹੁਣ ਜਿਹੜਾ ਸਟੇਟ ਸਰਕਾਰ ਹੁੰਦੀ ਆ, ਉਹਨਾਂ ਨੂੰ ਆਪਣਾ ਸ਼ੇਅਰ ਪਾਉਣਾ ਪੈਂਦਾ, ਐਨਓਸੀਆਂ ਦੇਣੀਆਂ ਪੈਂਦੀਆਂ, ਤਾਂ ਜਾ ਕੇ ਉਹ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੁੰਦੇ ਆ। ਇਸ ਕਰਕੇ ਜਿਹੜੀ ਐਨਓਸੀ ਦੇਣੀ ਆ ਉਹ ਸਟੇਟ ਸਰਕਾਰ ਨੇ ਦੇਣੀ ਆ। ਅਸੀਂ ਤਾਂ ਬੰਗਾ ਤੋਂ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਨੈਣਾ ਦੇਵੀ ਵਾਲੀ ਰੋਡ ਵੀ ਜਿਹੜੀ ਆ ਉਹ ਆਪਣੇ ਸਮੇਂ ਦੇ ਵਿੱਚ ਮਨਜ਼ੂਰ ਕਰਵਾਤੀ, ਤੇ ਹੁਣ ਉਹਦੀ ਜਿਹੜੀ ਐਨਓਸੀ ਦੇਣੀਆਂ ਉਹ ਪੰਜਾਬ ਸਰਕਾਰ ਨੇ ਦੇਣੀਆਂ, ਤੇ ਜਿਹੜਾ ਆਪਣਾ ਸ਼ੇਅਰ ਪਾਉਣਾ ਉਹ ਪੰਜਾਬ ਸਰਕਾਰ ਨੇ ਪਾਉਣਾ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ 10 ਪੈਸੇ ਵੀ ਸ਼ੇਅਰ ਪਾਉਣ ਨੂੰ ਤਿਆਰ ਨਹੀਂ।
ਇਸ ਉਪਰੰਤ ਲਵ ਕੁਮਾਰ ਗੋਲਡੀ, ਸਾਬਕਾ ਵਿਧਾਇਕ ਕਾਂਗਰਸ ਨੇ ਜਿੱਥੇ ਅਕਾਲੀ ਦਲ ਤੇ ਹਮਲਾ ਕਰਦੇ ਹੋਏ ਕਿਹਾ ਕਿ ਗੜ੍ਹਸ਼ੰਕਰ ਤੋਂ ਨਵਾਂਸ਼ਹਿਰ ਨੂੰ ਜਾਣ ਵਾਲੀ ਸੜਕ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਤੋਂ ਹੀ ਖਰਾਬ ਹੈ ਅਤੇ ਇਹ ਤਾਂ ਮੈਂਬਰ ਪਾਰਲੀਮੈਂਟ ਪ੍ਰੇਮ ਸਿੰਘ ਚੰਦੂਮਾਜਰਾ ਦੀ ਨਾਕਾਮੀ ਹੈ ਕਿ ਉਹ ਇਸ ਸੜਕ ਨੂੰ ਨਹੀਂ ਬਣਾ ਸਕੇ। ਅਤੇ ਇਸ ਦੇ ਨਾਲ ਉਹਨਾਂ ਇਹ ਵੀ ਗੱਲ ਕਹੀ ਕਿ ਅੰਮ੍ਰਿਤਸਰ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਜੋ ਰੋਡ ਹੈ, ਉਸ ਨੂੰ ਡਬਲ ਕਰਵਾਉਣ ਲਈ ਜੋ ਕੰਮ ਚੱਲ ਰਿਹਾ ਸੀ, ਉਹ ਵੀ ਪ੍ਰੇਮ ਸਿੰਘ ਚੰਦੂਮਾਜਰਾ ਜੀ ਵੱਲੋਂ ਬੰਦ ਕਰਵਾ ਦਿੱਤਾ ਗਿਆ।
ਜਿਹੜੀ ਗੜ੍ਹਸ਼ੰਕਰ ਤੋਂ ਨਵਾਂਸ਼ਹਿਰ ਰੋਡ ਹੈ, ਇਹ ਨਵਾਂਸ਼ਹਿਰ ਤੋਂ ਲੈ ਕੇ ਅਲਾਚੌਰ ਤੱਕ ਪਹਿਲਾਂ ਹੀ ਪੂਰੀ ਬਣ ਚੁੱਕੀ ਹੈ। ਸਿਰਫ ਗੜ੍ਹਸ਼ੰਕਰ ਦਾ ਹਿੱਸਾ ਜਿਹੜਾ PWD ਦੇ ਕੋਲ ਹੈ, ਉਹ ਬਣਨਾ ਬਾਕੀ ਹੈ। ਇਹ ਕੋਈ ਰੋਡ ਇੱਕ ਸਾਲ ਜਾਂ ਡੇਢ ਸਾਲ ਤੋਂ ਨਹੀਂ ਟੁੱਟੀ, ਇਹ ਪਿਛਲੇ 10 ਸਾਲ ਤੋਂ ਜਿਨ੍ਹਾਂ ਦਾ ਰਾਜ ਰਿਹਾ, ਉਹ ਅੱਜ ਇਸ ਗੱਲ ਵਾਸਤੇ ਜਿਹੜੇ ਯਤਨ ਉਠਾ ਰਹੇ ਆ। ਜਿਸ ਵੇਲੇ ਉਹਨਾਂ ਦਾ ਰਾਜ ਸੀ 10 ਸਾਲ, ਉਸ ਵੇਲੇ ਉਹਨਾਂ ਨੇ ਕਿਆ ਇਸ ਵਾਸਤੇ ਕੋਸ਼ਿਸ਼ ਕੀਤੀ, ਕਿਆ ਉਦਮ ਕੀਤਾ। ਅੱਜ ਭੀਖ ਮੰਗ ਕੇ ਜਾਂ ਅੱਜ ਧਰਨੇ ਲਾ ਕੇ ਡਰਾਮਾ ਕਰਕੇ ਲੋਕ ਆਪ ਸਾਰੇ ਕੁਝ ਜਾਣਦੇ ਆ। ਜੇ ਪੰਜਾਬ ਸਰਕਾਰ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅੱਜ 425 ਕਿਲੋਮੀਟਰ ਜਿਹੜੀਆਂ ਲਿੰਕ ਰੋਡਸ ਹੈ ਉਹਨੂੰ ਰਿਪੇਅਰ ਕਰ ਰਹੀ ਹੈ, ਸਾਰਿਆਂ ਦੇ ਟੈਂਡਰ ਹੋ ਗਏ ਆ, ਸਾਰਿਆਂ ਦੇ ਪੈਸੇ ਆ ਗਏ ਆ, ਤੇ ਜੇ ਅੱਜ ਉਹ ਬਣ ਰਹੀਆਂ ਹੈਗੀਆਂ ਤੇ ਅੱਜ ਇਹਨਾਂ ਨੂੰ ਯਾਦ ਆ ਗਈ ਵੀ ਇੱਕ ਜਿਹੜੀ ਸੜਕ ਰਹਿ ਗਈ ਹੈ, ਉਹ ਵੀ ਅਸੀਂ 13.5 ਕਰੋੜ ਰੁਪਏ ਦਾ ਜਿਹੜਾ ਹੈ ਉਹ ਐਸਟੀਮੇਟ ਉਹਦਾ ਲੱਗ ਚੁੱਕਾ ਹੈ, ਉਹ ਵੀ ਅਸੀਂ ਛੇਤੀ ਬਣਾਉਣ ਜਾ ਰਹੇ ਹਾਂ। ਪਰ ਇਹ ਜਿਹੜੀ ਹੈ ਮਾੜੀ ਰਾਜਨੀਤੀ ਜਾਂ ਘਟੀਆ ਰਾਜਨੀਤੀ ਆਪਾਂ ਕਹਿ ਲਈਏ ਕਿ ਇਹਦੇ 'ਚ ਇਨਵੋਲਵ ਹੋ ਕੇ ਉੱਥੇ ਲੋਕਾਂ ਨੂੰ ਇਹ ਦੱਸਣਾ, ਕਿਉਂਕਿ 10 ਸਾਲ ਜੇ ਇਹਨਾਂ ਦਾ ਰਾਜ ਰਿਹਾ, ਜੇ 10 ਸਾਲ ਦੇ ਆਪਣੇ ਰਾਜ 'ਚ ਕੋਈ ਸੜਕ ਨਹੀਂ ਬਣਾ ਸਕੇ, ਨਾ ਕੋਈ 1 ਕਿਲੋਮੀਟਰ ਵੀ ਨਵੀਂ ਸੜਕ, ਮੈਂ ਦਾਅਵੇ ਨਾਲ ਕਹਿੰਦਾ, ਚੈਲੰਜ ਨਾਲ ਕਹਿੰਦਾ ਵੀ ਇੱਕ ਸੜਕ ਦਾ ਨਾਂ ਦੱਸ ਦੇਣ ਜਿਹੜੀ ਇਹਨਾਂ ਨੇ 10 ਸਾਲਾਂ ਦੇ ਰਾਜ 'ਚ ਇੱਕ ਨਵੀਂ ਬਣਾਈ ਹੋਵੇ। ਕੁਝ ਸਮਾਂ ਪਹਿਲਾਂ ਸਾਡੇ ਮਾਨਯੋਗ ਐਮਪੀ ਚੰਦੂ ਮਾਜਰਾ ਸਾਹਿਬ ਨੇ ਇਸ ਗੱਲ ਦਾ ਬਿਆਨ ਦਿੱਤਾ ਸੀ ਕਿ ਮੈਂ ਜਿਹੜਾ 6 ਮਾਰਗੀ ਕਰਨ ਜਾ ਰਹੇ ਹਾਂ ਅਸੀਂ, ਬੰਗਾ ਤੋਂ ਅਨੰਦਪੁਰ ਸਾਹਿਬ ਰੋਡ ਜਿਹੜੀ ਗੁਰੂ ਧਾਮ ਨੂੰ ਜਾਂਦੀ ਹੈ, ਅਸੀਂ ਉਹਨੂੰ 6 ਮਾਰਗੀ ਕਰਨ ਜਾ ਰਹੇ ਹਾਂ। ਸਾਰੀ ਸੰਗਤ ਨੇ ਖੁਸ਼ੀ ਮਨਾਈ ਸੀ ਕਿ ਕੁਝ ਕੰਮ ਹੋਣ ਲੱਗਾ ਜਿਹੜਾ ਇਸ ਏਰੀਏ ਦਾ। ਪਰ ਅੱਜ ਬੜਾ ਦੁੱਖ ਹੁੰਦਾ ਹੈ ਕਿ ਇਹ ਵੀ ਜਿੱਦਾਂ ਮੋਦੀ ਸਾਹਿਬ ਦੇ ਜਿਹੜੇ ਹੈ ਜੁਮਲੇ ਨਿਕਲੇ, ਇਹ ਵੀ ਚੰਦੂ ਮਾਜਰਾ ਸਾਹਿਬ ਦਾ ਜਿਹੜਾ ਇੱਕ ਝੂਠ ਬਹੁਤ ਵੱਡਾ ਬੇਨਕਾਬ ਹੋਇਆ। ਔਰ ਮੇਰੇ ਖਿਆਲ ਦੇ ਮੁਤਾਬਕ ਐਸੀ ਕੋਈ ਗੱਲ ਹੀ ਨਹੀਂ ਸੀਗੀ, ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਪਿੱਛੇ ਲਾ ਕੇ, ਲੋਕਾਂ ਨੂੰ ਝੂਠ ਬੋਲ ਕੇ ਇਹਨਾਂ ਨੇ ਇਹ ਕੰਮ ਜਿਹੜਾ ਹੈਗਾ ਲੋਕਾਂ ਸਾਹਮਣੇ ਰੱਖ ਦਿੱਤਾ। ਅੱਜ ਉਹ ਧਰਤੀ ਉੱਤੇ ਇਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਤੇ ਅੱਜ ਇਹ ਕਹਿ ਰਹੇ ਹੈਗੇ ਆ ਵੀ ਉਹ ਕੰਮ ਬੰਦ ਹੋ ਗਿਆ। ਸੋ ਬੰਦ ਵੀ ਇਹਨਾਂ ਨੇ ਕਰਵਾਇਆ ਤੇ ਅਫਵਾਹ ਵੀ ਇਹਨਾਂ ਨੇ ਫੈਲਾਈ ਸੀ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਨਵਾਂਸ਼ਹਿਰ ਰੋਡ ਦੇ ਉੱਪਰ ਇਹ ਭੀਖ ਮੰਗ ਕੇ ਜਾਂ ਧਰਨੇ ਲਾਉਣ ਦੀ ਬਜਾਏ ਜਿਹੜਾ ਇਹਨਾਂ ਨੇ ਗਲਤ ਕੰਮ ਕੀਤਾ ਹੈਗਾ, ਇੱਕੋ ਇੱਕ ਗੁਰੂ ਘਰ ਨੂੰ ਸੜਕ ਜਾਂਦੀ ਹੈ, ਇੱਕੋ ਇੱਕ ਗੁਰੂ ਘਰ ਨੂੰ ਰਸਤਾ ਜਾਂਦਾ ਹੈਗਾ, ਤੇ ਜੇ ਉਹਦੇ ਨਾਲ ਵੀ ਇਹ ਧੋਖਾ ਕਰਦੇ ਆ, ਵਿਸ਼ਵਾਸਘਾਤ ਕਰਦੇ ਆ, ਤਾਂ ਇਹ ਤੋਂ ਵੱਡੀ ਜਿਹੜੀ ਹੈ ਗੁਨਾਹ ਕੋਈ ਜ਼ਿੰਦਗੀ 'ਚ ਕੋਈ ਹੋਰ ਨਹੀਂ ਸਕਦੀ। ਮੈਂ ਤਾਂ ਇਹ ਕਹਾਂਗਾ ਧਰਨੇ ਲਾਉਣ ਦੀ ਬਜਾਏ ਜਾਂ ਭੀਖ ਮੰਗਣ ਦੀ ਬਜਾਏ ਚੰਦੂ ਮਾਜਰਾ ਸਾਹਿਬ ਨੂੰ ਸਵੈਮ ਸੰਗਤ ਦੇ ਮੋਹਰੇ ਹੱਥ ਜੋੜ ਕੇ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਕਿ ਮੈਂ ਗੁਰੂ ਧਾਮ ਨੂੰ ਜਾਂਦੀ ਸੜਕ ਦੇ ਬਾਰੇ ਝੂਠ ਬੋਲ ਕੇ ਮੈਂ ਲੋਕਾਂ ਨੂੰ ਗੁੰਮਰਾਹ ਕੀਤਾ।
ਮੈਂਬਰ ਪਾਰਲੀਮੈਂਟ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਤਾਂ ਪਹਿਲੇ ਹੀ ਸਾਬਿਤ ਹੋ ਚੁੱਕਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਰਿਹਾ ਹੈ ਤੇ ਹੁਣ ਲਵ ਕੁਮਾਰ ਗੋਲਡੀ ਨੇ ਝੂਠ ਬੋਲ ਕੇ ਉਹਨਾਂ ਨੂੰ ਵੀ ਮਾਤ ਪਾ ਦਿੱਤੀ।
ਦੇਖੋ, ਗੱਲ ਇਹ ਆ, ਇਕੱਲਾ ਗੜ੍ਹਸ਼ੰਕਰ ਵਾਲੀ ਸੜਕ ਨਹੀਂ, ਇਸ ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੀ ਇਹ ਤਾਂ ਪੈਚ ਵਰਕ ਵੀ ਨਹੀਂ ਕਰ ਸਕੇ ਸੜਕਾਂ ਤੇ। ਮਤਲਬ ਕਿਸੇ ਥਾਂ ਤੇ 2 ਸਾਲਾਂ ਵਿੱਚ 1 ਰੁਪਈਆ ਵੀ ਡਿਵੈਲਪਮੈਂਟ ਦੇ ਕੰਮ 'ਚ ਨਹੀਂ ਲਾਈ ਇਹ ਸਰਕਾਰ ਨੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਕੇਵਲ ਲੋਕਾਂ ਦਾ ਧਿਆਨ ਹੋਰ ਲਾਂਭੇ ਕਰਨ ਲਈ ਨਵੇਂ ਨਵੇਂ ਇਸ਼ੂ ਖੜ੍ਹੇ ਕਰਕੇ, ਨਵੇਂ ਨਵੇਂ ਵਿਵਾਦ ਖੜ੍ਹੇ ਕਰਕੇ, ਪੰਜਾਬ ਦਾ ਮਾਹੌਲ ਗਰਮਾ ਕੇ ਆਪਣੀਆਂ ਰਾਜਸੀ ਰੋਟੀਆਂ ਸੇਕਦੀ ਰਹੀ ਹੈ। 2 ਸਾਲ ਇਸ ਤਰ੍ਹਾਂ ਲੰਘਾਏ ਨੇ ਔਰ ਕੇਵਲ ਵਿਸ਼ਵਾਸਘਾਤ ਤੇ ਝੂਠ ਦੀ ਰਾਜਨੀਤੀ ਦੇ ਸਹਾਰੇ ਹੀ 2 ਸਾਲ ਕੱਢੇ ਨੇ ਔਰ ਡਿਵੈਲਪਮੈਂਟ ਦਾ ਕੋਈ ਕੰਮ ਨਹੀਂ ਹੋਇਆ। ਇਸੇ ਲਈ ਲੋਕਾਂ ਨੂੰ ਮਜਬੂਰ ਹੋ ਕੇ ਅੱਜ ਸੜਕਾਂ 'ਤੇ ਉਤਰਨਾ ਪੈ ਰਿਹਾ। ਕਿਤੇ ਭੀਖ ਮੰਗ ਕੇ ਸੜਕਾਂ ਬਣਾਉਣ ਲਈ ਲੋਕ ਆਪ ਅੱਗੇ ਤੁਰੇ ਨੇ, ਕਿਤੇ ਗੰਨੇ ਦਾ ਬਕਾਇਆ ਪਿਛਲੇ ਸਾਲ ਦਾ 400 ਕਰੋੜ ਲੈਣ ਲਈ ਲੋਕਾਂ ਨੂੰ ਧਰਨੇ, ਭੁੱਖ ਹੜਤਾਲਾਂ ਤੇ ਰਸਤੇ ਰੋਕਣ ਤੱਕ ਮਜਬੂਰ ਹੋਣਾ ਪੈ ਰਿਹਾ। ਕਿਸੇ ਨੌਜਵਾਨਾਂ ਨੂੰ ਆਪਣੇ ਰੁਜ਼ਗਾਰ ਦੇ ਲਈ ਜੂਝਣਾ ਪੈ ਰਿਹਾ। ਮੁਲਾਜ਼ਮ ਜਿਹੜੇ ਨੇ ਨੌਕਰੀਆਂ ਤੋਂ ਕੱਢੇ ਜਾ ਰਹੇ ਨੇ, ਨੌਕਰੀਆਂ ਦੇਣੀਆਂ ਤਾਂ ਇੱਕ ਪਾਸੇ ਰਹੀਆਂ। ਮਤਲਬ ਹਰ ਵਰਗ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ।
ਗੋਲਡੀ ਸਾਹਿਬ ਨੂੰ ਮੈਂ ਸਮਝਦਾ ਇੰਨਾ ਝੂਠ ਅਜੇ ਤੱਕ ਕਿਹਾ ਵੀ ਕਾਂਗਰਸੀ ਮਤਲਬ ਕੈਪਟਨ ਅਮਰਿੰਦਰ ਸਿੰਘ ਹੀ ਝੂਠ ਬੋਲਦਾ, ਤਾਂ ਗੋਲਡੀ ਨੂੰ ਝੂਠ ਬੋਲ ਕੇ ਤਾਂ ਉਹਨਾਂ ਨੂੰ ਵੀ ਮਾਤ ਪਾਤੀ। ਪਹਿਲਾਂ ਤਾਂ ਜਦ ਉਹਨਾਂ ਨੂੰ ਪਤਾ ਨਹੀਂ ਜਾਂ ਇੱਕ ਲੋਕਾਂ ਨੂੰ ਉਹ ਅਣਜਾਣ ਸਮਝਦੇ ਨੇ। ਇਹ ਜਿਹੜੀ ਬੰਗਾ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਰੋਡ ਆ, ਇਹ ਗੋਲਡੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਇਹ ਬਣਵਾਈ ਕਿਹਨੇ ਸੀ? ਨੋਟੀਫਿਕੇਸ਼ਨ ਮੈਂ ਕਰਵਾਇਆ, ਅਤੇ ਜਦੋਂ ਦੀ ਸਰਕਾਰ ਆਈ ਹੈ ਇਹਨਾਂ ਨੇ DPR ਨਹੀਂ ਭੇਜੀ ਪੰਜਾਬ ਸਰਕਾਰ ਨੂੰ। ਦੋਸ਼ ਦੇਣ ਪੰਜਾਬ ਸਰਕਾਰ ਨੂੰ ਕੋਸਣ, ਜਿਹਨੇ ਇੱਕ ਸਾਲ ਪਹਿਲਾਂ DPR ਨਹੀਂ ਭੇਜੀ, ਜੇ ਭੇਜੀ ਬਾਅਦ ਦੇ ਵਿੱਚ ਫਿਰ ਅਧੂਰੀ ਭੇਜੀ, ਉਹ ਵੀ ਮੇਰੀਆਂ ਕੋਸ਼ਿਸ਼ਾਂ ਨਾਲ ਭੇਜੀ ਦੁਬਾਰਾ, ਅਤੇ ਫਿਰ ਅਧੂਰੀ ਭੇਜੀ, ਉਹਨੂੰ ਕਰੈਕਟ ਕਰਾਉਣ ਦੇ ਵਿੱਚ ਫਿਰ ਉਹ ਗਲਤ ਭੇਜਤੀ। ਤਿੰਨ ਵਾਰੀ ਤਾਂ DPR ਮੁੜੀ ਆ। ਹੁਣ ਭਾਰਤ ਸਰਕਾਰ ਦੀ ਇਹ ਪਾਲਿਸੀ ਵੀ ਜਿੰਨੀਆਂ DPR ਆ ਗਈਆਂ ਉਹਨਾਂ 'ਤੇ ਕੰਮ ਕਰੋ, ਹੁਣ ਉਹਦੇ 'ਚ ਆਣ ਕੇ ਕੇਂਦਰ ਸਰਕਾਰ ਨੂੰ ਕੋਸਣ ਲੱਗ ਗਏ। ਪਰ ਮੈਂ ਫੇਰ ਵੀ ਡੇਰਾ ਬਾਬਾ ਨਾਨਕ ਜਦੋਂ ਨਿਤਿਨ ਗਡਕਰੀ ਜੀ ਆਏ, ਉਹਨਾਂ ਕੋਲ ਮਸਲਾ ਰੱਖਿਆ, ਉਹਨਾਂ ਨੇ ਐਲਾਨ ਕੀਤਾ। ਅਸੀਂ ਹੁਣ ਦੁਬਾਰਾ ਵੀ ਇਹ ਸੜਕ ਦਾ ਨੂੰ ਨੋਟੀਫਾਈ ਕਰਾਵਾਂਗੇ।
ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਕਦੋਂ ਤੱਕ ਇਸ ਸੜਕ ਨੂੰ ਬਣਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇਗੀ ਜਾਂ ਫਿਰ ਬਿਆਨਬਾਜ਼ੀ ਤੱਕ ਹੀ ਸੀਮਿਤ ਰਹੇਗੀ।